ਉਹਦੇ ਨਾਮ ਦੀ ਆਰਾਧਨਾ ਔਰ ਮਹਿਮਾ ਕਰਨ ਦਾ ਸਾਨੂੰ ਸਮਾਂ ਦਿੱਤਾ ਹੈ। ਉਸ ਖੁਦਾਵੰਦ ਨੂੰ ਧੰਨਵਾਦ ਦੀਆਂ ਭੇਟਾਂ ਚੜ੍ਹਾਉਂਦੇ ਹੋਏ, ਆਪਣੀ ਅੱਖਾਂ ਨੂੰ ਬੰਦ ਕਰਦੇ ਹੋਏ, ਉਸ ਦੀ ਹਜ਼ੂਰੀ ਨੂੰ ਇਸ ਜਗ੍ਹਾ ਤੇ ਮਹਿਸੂਸ ਕਰਦੇ ਹੋਏ ਪ੍ਰਾਰਥਨਾ ਦੀ ਹਾਲਾਤ ਦੇ ਵਿੱਚ ਜਾਵਾਂਗੇ ਔਰ ਪ੍ਰਾਰਥਨਾ ਮੰਗਾਂਗੇ, ਖੁਦਾ ਇਸ ਭਵਨ ਨੂੰ ਔਰ ਇਸ ਕਲੀਸਿਆ ਨੂੰ ਬਹੁਤ ਅੱਗੇ ਵਧਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਰਮੇਸ਼ਵਰ ਜੋ ਕੰਮ ਇਸ ਭਵਨ ਤੋਂ ਔਰ ਇਸ ਖੁਦਾ ਦੇ ਦਾਸ ਤੋਂ, ਇਸ ਕਲੀਸਿਆ ਤੋਂ ਲੈਣਾ ਚਾਹੁੰਦਾ, ਉਹ ਕੰਮ ਖੁਦਾ ਦੇ ਨਾਮ ਦੇ ਵਿੱਚ ਪੂਰੇ ਹੋਣ। ਸਭ ਪ੍ਰਾਰਥਨਾ ਕਰਾਂਗੇ ਆਪਣੀ ਅੱਖਾਂ ਨੂੰ ਬੰਦ ਕਰਦੇ ਹੋਏ। Hallelujah, hallelujah, hallelujah. ਸਰਵ ਸ਼ਕਤੀਮਾਨ ਪਰਮੇਸ਼ਵਰ, ਤੇਰਾ ਸ਼ੁਕਰਗੁਜ਼ਾਰ, ਤੇਰਾ ਧੰਨਵਾਦ ਕਰਦਾ ਖੁਦਾ, ਅੱਜ ਦੇ ਸੁੰਦਰ ਸਮੇਂ ਲਈ ਪਾਕ ਯਹੋਵਾ, ਜੋ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਦੇ ਦਿੱਤਾ ਖੁਦਾ, ਇਹ ਤੇਰਾ ਮਹਾਨ ਪਿਆਰ ਹੈ ਖੁਦਾਵੰਦ ਖੁਦਾ ਜੀ। ਓ ਪਰਮੇਸ਼ਵਰ, ਇੱਕ ਵਾਰੀ ਫਿਰ ਤੋਂ ਤੇਰੀ ਪਾਕ ਹਜ਼ੂਰੀ ਦੇ ਵਿੱਚ ਇਕੱਠਾ ਹੋਏ ਹਾਂ ਖੁਦਾ, ਤੇਰੀ ਆਰਾਧਨਾ ਕਰਨ ਦੇ ਲਈ ਖੁਦਾ।
ਹਾਲੇਲੂਇਆ।
ਮੇਰੇ ਪਰਮੇਸ਼ਵਰ ਜੀ, ਸਾਡੀ ਆਰਾਧਨਾ ਕਰਨੀ ਤੈਨੂੰ ਸਵਰਗ ਦੇ ਵਿੱਚ ਪਸੰਦ ਹੋ। ਮੇਰੇ ਪਰਮੇਸ਼ਵਰ ਖੁਦਾਵੰਦ, ਇੱਕ ਇੱਕ ਜਨ ਤੇ ਤੇਰਾ ਆਤਮਾ ਮੰਡਰਾਵੇ ਖੁਦਾ, ਇਸ ਭਵਨ 'ਚ ਤੇਰਾ ਆਤਮਾ ਮੰਡਰਾਵੇ ਖੁਦਾਵੰਦ ਖੁਦਾ ਜੀ। ਪ੍ਰਾਰਥਨਾਵਾਂ ਨੂੰ ਸੁਣ ਕੇ ਤੇ ਉੱਤਰ ਦੇ ਖੁਦਾਵੰਦ, ਤੇਰਾ ਸ਼ੁਕਰਗੁਜ਼ਾਰ, ਧੰਨਵਾਦ। ਮੇਰੇ ਪਰਮੇਸ਼ਵਰ, ਇਹ ਪੂਰੀ ਟੀਮ ਨੂੰ ਤੇਰੇ ਸਾਮਰਥੀ ਹੱਥਾਂ ਵਿੱਚ ਦੇ ਦੇਣਾ ਖੁਦਾਵੰਦ ਖੁਦਾ, ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰ ਯਹੋਵਾ। ਇਹ ਕਲੀਸਿਆ ਮੇਰੇ ਪਰਮੇਸ਼ਵਰ ਤੇਰੇ ਨਾਮ ਦੇ ਵਿੱਚ ਵਧੇ ਖੁਦਾਵੰਦ, ਔਰ ਖੁਦਾਵੰਦ ਖੁਦਾ ਤੇਰੇ ਨਾਮ ਦੇ ਵਿੱਚ ਵਧੇ ਪ੍ਰਭੂ। ਇਸ ਭਵਨ ਦੇ ਤੰਬੂ ਤੇਰੇ ਨਾਮ ਦੇ ਵਿੱਚ ਚੌੜੇ ਹੋ ਜਾਣ ਖੁਦਾਵੰਦ। ਤੇਰਾ ਪਾਕ ਵਚਨ ਕਹਿੰਦਾ, ਜੋ ਜੋ ਤੁਸੀਂ ਆਪਣੇ ਮੂੰਹ ਤੋਂ ਕਹੋਗੇ, ਉਹ ਤੁਹਾਡੇ ਲਈ ਹੋ ਜਾਵੇਗਾ। ਓ ਖੁਦਾਵੰਦ, ਸਾਡੀ ਦਿਲੀ ਪ੍ਰਾਰਥਨਾ ਪ੍ਰਭੂ, ਜਿੰਨੀਆਂ ਰੂਹਾਂ ਤੁਹਾਡੀ ਹਜ਼ੂਰੀ ਵਿੱਚ ਨੇ, ਇੱਕ ਇੱਕ ਤੇ ਤੁਹਾਡਾ ਆਤਮਾ ਮੰਡਰਾਵੇ ਖੁਦਾ। ਔਰ ਜੋ ਰਸਤੇ ਵਿੱਚ ਆ ਰਹੀਆਂ ਪ੍ਰਭੂ, ਉਹ ਸਹੀ ਸਲਾਮਤ ਇਸ ਜਗ੍ਹਾ ਤੇ ਆਉਣ ਖੁਦਾਵੰਦ, ਔਰ ਤੇਰੇ ਨਾਮ ਦੀ ਹਮਦ ਓ ਸਨਾ, ਤਾਰੀਫ ਤੇ ਵਡਿਆਈ ਕਰਨ ਖੁਦਾ। ਤੇਰੀ ਪਾਕ ਹਜ਼ੂਰੀ ਇਸ ਜਗ੍ਹਾ ਤੇ ਹੈ ਖੁਦਾਵੰਦ, ਤੁਸੀਂ ਆਪਣੇ ਵਾਅਦਿਆਂ ਦੇ ਮੂਜਬ ਇਸ ਜਗ੍ਹਾ ਤੇ ਹੋ ਖੁਦਾ। ਮੇਰੀ ਪ੍ਰਾਰਥਨਾ ਪਰਮੇਸ਼ਵਰ, ਸਾਨੂੰ ਗੀਤ ਗਾਉਣ, ਸਾਜ਼ ਵਜਾਉਣ ਦੀ ਸ਼ਕਤੀ ਦੇ ਖੁਦਾ। ਪਾਕ ਯਹੋਵਾ, ਜੋ ਕੁਛ ਅੱਜ ਤੁਹਾਡੇ ਵਚਨ ਚੋਂ ਸਿੱਖੀਏ ਤੇ ਸਿਖਾਈਏ, ਓ ਮੇਰੇ ਪਰਮੇਸ਼ਵਰ, ਇੱਕ ਇੱਕ ਜਨ ਦੇ ਜੀਵਨ ਦੇ ਲਈ ਹੋ ਪ੍ਰਭੂ, ਉਹ ਵਚਨ ਸਾਡੇ ਜੀਵਨ ਦੇ ਵਿੱਚ 100 ਗੁਣਾ ਫਲੇ ਔਰ ਤੇਰੀ ਮਹਿਮਾ, ਤੇਰੀ ਵਡਿਆਈ ਹੋ। ਪ੍ਰਭੂ ਜੀ, ਤੇਰਾ ਰਾਜ ਇਸ ਜਗਤ ਦੇ ਵਿੱਚ ਵਧੇ। ਮੇਰੀ ਪ੍ਰਾਰਥਨਾ ਖੁਦਾਵੰਦ, ਸਭਨਾਂ ਤੇ ਤੇਰਾ ਆਤਮਾ ਮੰਡਰਾਵੇ ਖੁਦਾ, ਹਰ ਇੱਕ ਇੱਕ ਜਨ ਨੂੰ ਤੇਰਾ ਆਤਮਾ ਟੱਚ ਕਰੇ। ਮੇਰੀ ਪ੍ਰਾਰਥਨਾ ਨੂੰ ਸੁਣਿਆ, ਸੁਣ ਕੇ ਕਬੂਲ ਕੀਤਾ, ਯਿਸੂ ਮਸੀਹ ਦੇ ਜਿੰਦਾ ਜਲਾਲੀ ਔਰ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ।
ਆਮੀਨ। ਹਾਲੇਲੂਇਆ।
ਹਾਲੇਲੂਇਆ।
ਆਈਏ ਸਭ ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਵਾਂਗੇ। ਜ਼ਬੂਰ ਨੰਬਰ 139, ਜਿਹਦੇ ਵਿੱਚ ਖੁਦਾ ਦਾ ਦਾਸ ਦਾਊਦ ਲਿਖਦਾ ਕਿ ਖ਼ੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਹਜ਼ੂਰੀ ਤੇਰੀ ਤੋਂ ਨੱਸ ਕੇ ਛਿਪ ਕੇ ਮੈਂ ਕਿਹੜੀ ਤਰਫ ਨੂੰ ਨੱਸਾਂ? ਲਿਖਦਾ ਕਿ ਜੇ ਮੈਂ ਅਸਮਾਨਾਂ ਨੂੰ ਚੜ੍ਹਾਂ ਤੇ ਉੱਥੇ ਵੀ ਤੂੰ ਆਂ, ਜੇ ਮੈਂ ਪਤਾਲ ਦੇ ਵਿੱਚ ਉਤਰ ਜਾਵਾਂ ਤੇ ਉੱਥੇ ਵੀ ਤੂੰ ਹੀ ਹੈ। ਇਸ ਲਈ ਮੈਂ ਕਿਤੇ ਵੀ ਤੇਰੀ ਹਜ਼ੂਰੀ ਤੋਂ ਨੱਸ ਨਹੀਂ ਸਕਦਾ। ਕਹਿੰਦਾ, ਤੂੰ ਮੇਰੀਆਂ ਗਲਤੀਆਂ ਨੂੰ ਮਾਫ਼ ਕਰ ਜੋ ਮੇਰੇ ਕੋਲ ਹੋ ਗਈਆਂ, ਤੇ ਆਪਣਾ ਰਹਿਮ ਮੇਰੇ ਤੇ ਦੁਬਾਰਾ ਕਰ। ਤੇਰੀ ਹਜ਼ੂਰੀ ਤੋਂ ਮੈਂ ਕਿਤੇ ਵੀ ਨੱਸ ਕੇ ਨਹੀਂ ਜਾ ਸਕਦਾ। ਅੱਜ ਸਾਰੀ ਦੁਨੀਆ ਹੀ ਗਲਤੀਆਂ ਦੇ ਵਿੱਚ ਆ, ਗੁਨਾਹਾਂ ਦੇ ਵਿੱਚ ਆ। ਲਿਖਿਆ ਕਿ ਜਦੋਂ ਸਦੂਮ ਤੇ ਅਮੂਰਾ ਦੇ ਵਿੱਚ ਵੀ ਪਾਪ ਤੇ ਜ਼ੁਲਮ ਵੱਧ ਗਿਆ ਸੀ ਔਰ ਖੁਦਾਵੰਦ ਨੂੰ ਉਹਨਾਂ ਲੋਕਾਂ ਦੇ ਉੱਤੇ ਕ੍ਰੋਧ ਆਇਆ। ਲਿਖਿਆ ਕਿ ਉਹਨੇ ਆਪਣੇ ਦਾਸ ਨੂੰ ਭੇਜ ਕੇ ਉਹਨਾਂ ਨੂੰ ਕਿਹਾ ਕਿ ਜੇ ਆਪਣੀਆਂ ਗਲਤੀਆਂ ਤੋਂ ਤੋਬਾ ਕਰ ਲਓਗੇ ਤੇ ਬਚ ਜਾਓਗੇ, ਨਹੀਂ ਤੇ 40 ਦਿਨਾਂ ਦੇ ਅੰਦਰ ਇਹ ਸ਼ਹਿਰ ਗਰਕ ਕੀਤਾ ਜਾਵੇਗਾ। ਅੱਜ ਵੀ ਬਹੁਤ ਸਾਰੇ ਲੋਕ ਜਿਹੜੇ ਆਪਣੇ ਗੁਨਾਹਾਂ ਦੇ ਵਿੱਚ ਫਸੇ ਹੋਏ ਨੇ, ਪਰ ਉਹ ਯਾਦ ਰੱਖਣ ਕਿ ਉਹਦੇ ਰੂਹ ਤੋਂ ਨੱਸ ਕੇ ਅਸੀਂ ਕਿਤੇ ਵੀ ਨਹੀਂ ਜਾ ਸਕਦੇ। ਜੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਦਾਊਦ ਨਬੀ ਇਹ ਗੱਲ ਜਾਣ ਚੁੱਕਾ ਸੀ ਕਿ ਜੇ ਮੈਂ ਪਤਾਲ ਦੇ ਵਿੱਚ ਵੀ ਉਤਰ ਜਾਵਾਂ ਤੇ ਤਾਂ ਵੀ ਉਹਦਾ ਹੱਥ ਮੈਨੂੰ ਖਿੱਚ ਕੇ ਤੇ ਉੱਪਰ ਲੈ ਆਵੇਗਾ, ਤੇ ਜੇ ਮੈਂ ਮਰ ਵੀ ਜਾਵਾਂ, ਅਸਮਾਨਾਂ ਨੂੰ ਵੀ ਚੜ੍ਹ ਜਾਵਾਂ, ਕਹਿੰਦਾ ਕਿ ਤਾਂ ਵੀ ਉੱਥੇ ਵੀ ਤੂੰ ਹੀ ਆ, ਮੇਰਾ ਲੇਖਾ ਇੱਕ ਦਿਨ ਹੋਣਾ ਹੀ ਆ। ਇਸ ਲਈ ਅੱਜ ਹੀ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗੀਏ। ਉਹਦੇ ਰੂਹ ਤੋਂ ਨੱਸ ਕੇ ਅਸੀਂ ਕਿਤੇ ਵੀ ਜਾ ਨਹੀਂ ਸਕਦੇ, ਕਿਉਂਕਿ ਲਿਖਿਆ, ਮੇਰੀਆਂ ਅੱਖਾਂ ਹਰ ਵੇਲੇ ਧਰਤੀ ਦੇ ਉੱਤੇ ਲੱਗੀਆਂ ਹੋਈਆਂ ਨੇ, ਉਹ ਬੁਰੇ ਤੇ ਭਲੇ ਦੋਵਾਂ ਨੂੰ ਤੱਕਦੀਆਂ ਨੇ। ਜੇ ਅਸੀਂ ਚੰਗੇ ਕੰਮ ਕਰਦੇ ਹਾਂ ਤੇ ਉਹ ਵੀ ਖੁਦਾ ਨੂੰ ਪਤਾ, ਜੇ ਮਾੜੇ ਕਰਦੇ ਹਾਂ ਤੇ ਉਹਨਾਂ ਦਾ ਵੀ ਖੁਦਾ ਲੇਖਾ ਕਰ ਰਿਹਾ। ਪਰ ਉਹਦੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਜੋ ਕੋਈ ਆਪਣੀਆਂ ਗਲਤੀਆਂ ਨੂੰ ਛੱਡ ਕੇ ਮਾਫ਼ੀ ਮੰਗਦਾ, ਉਹਦੇ ਤੇ ਖੁਦਾ ਦਾ ਰਹਿਮ ਹੋਵੇਗਾ। ਇਸ ਲਈ ਸਾਨੂੰ ਚਾਹੀਦਾ ਆਪਣੀਆਂ ਗਲਤੀਆਂ ਦੀ ਮਾਫ਼ੀ ਉਸ ਪਰਮੇਸ਼ਵਰ ਦੇ ਕੋਲੋਂ ਮੰਗੀਏ। ਆਈਏ ਸਭ ਖੁਦਾ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਵਾਂਗੇ। ਖ਼ੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ, ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ। ਸਭ ਕਹਿੰਦੇ ਹੋਏ, ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਤੇਰੀ ਤੋਂ ਛੁਪ ਕੇ ਭਲਾ ਮੈਂ ਕਿਹੜੀ ਤਰਫ
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ।
ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਜਾਵਾਂ।
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਤੇਰੀ ਰੂਹ ਤੋਂ ਮੈਂ
ਮੈਂ ਚੜ੍ਹ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਤੂੰ ਹੀ।
ਮੈਂ ਚੜ੍ਹ
ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਤੂੰ ਹੀ।
ਮੈਂ ਚੜ੍ਹ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਤੂੰ ਹੀ।
ਵਿਛਾਵਾਂ ਬਿਸਤਰਾ ਪਾਤਾਲ ਦੇ ਵਿੱਚ, ਉੱਥੇ ਤੂੰ ਹੀ। ਵਿਛਾਵਾਂ ਬਿਸਤਰਾ ਪਾਤਾਲ ਦੇ ਵਿੱਚ,
ਉੱਥੇ ਤੂੰ ਹੀ।
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ। ਸਮੁੰਦਰੋਂ ਪਾਰ ਨਾ ਉਤਰਾਂ, ਸੁਬਹ ਦੇ ਪੰਖਾਂ ਨੂੰ ਫੈਲਾ। ਸਮੁੰਦਰੋਂ ਪਾਰ ਨਾ ਉਤਰਾਂ, ਸੁਬਹ ਦੇ ਪੰਖਾਂ ਨੂੰ ਫੈਲਾ। ਓ ਤੇਰੀ ਤੇਰਾ ਹੱਥ ਯਾ ਰੱਬ ਮੈਨੂੰ ਰਾਹ ਵਿਖਾਵੇਂਗਾ। ਓ ਤੇਰਾ ਹੱਥ ਯਾ ਰੱਬ ਮੈਨੂੰ
ਰਾਹ ਦਿਖਾਵੇਗਾ।
ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ।
ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਜਾਵਾਂ।
ਖੁਦਾਇਆ ਤੂੰ ਕਰੇਗਾ ਦਸਤਗੀਰੀ ਆਪੇ ਮੇਰੀ।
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 ਤੇਰਾ ਹੱਥ ਵੱਡਾ ਉਸ ਪਾਤਾਲ ਦੇ ਵਿੱਚ ਹੋ ਮਦਦ ਮੇਰੀ।
ਤੇਰਾ ਹੱਥ ਵੱਡਾ ਉਸ ਪਾਤਾਲ ਦੇ ਵਿੱਚ ਹੋ ਮਦਦ ਮੇਰੀ।
ਖੁਦਾਇਆ ਖੁਦਾਇਆ, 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 ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਖੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ? ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਜਾਵਾਂ? ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ। ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ। ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ। ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ। ਮੇਰੇ ਗਿਰਦੇ ਹਨੇਰਾ ਵੀ ਕਦੋਂ ਚਾਨਣ ਹੋ ਜਾਵੇਗਾ। ਮੇਰੇ ਗਿਰਦੇ ਹਨੇਰਾ ਵੀ ਕਦੋਂ ਚਾਨਣ ਹੋ ਜਾਵੇਗਾ। ਖੁਦਾਇਆ, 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 ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਖੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ? ਹਜ਼ੂਰੀ ਤੇਰੀ ਤੋਂ ਛੁਪ ਕੇ ਭਲਾ ਮੈਂ ਤਰ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਹੈ ਤੂੰ ਹੀ। ਮੈਂ ਤਰ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਹੈ ਤੂੰ ਹੀ। ਮੈਂ ਤਰ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਹੈ ਤੂੰ ਹੀ।
ਮੈਂ ਮਰ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਹੈ ਤੂੰ ਹੀ।
ਵਿਛਾਵਾਂ ਬਿਸਤਰਾ ਪਾਤਾਲ ਦੇ ਵਿੱਚ, ਉੱਥੇ ਹੈ ਤੂੰ ਹੀ।
ਵਿਛਾਵਾਂ ਬਿਸਤਰਾ ਪਾਤਾਲ ਦੇ ਵਿੱਚ, ਉੱਥੇ ਹੈ ਤੂੰ ਹੀ।
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਖ਼ੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ।
ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ।
ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਜਾਵਾਂ।
ਮੈਂ ਕਿਹੜੀ ਤਰਫ ਨੂੰ ਨਸਾਂ।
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 ਹਾਲੇਲੂਇਆ।
ਹਾਲੇਲੂਇਆ।
ਸੋ ਦਾਊਦ ਨਬੀ ਖੁਦਾ ਨੂੰ ਕਹਿੰਦਾ, ਖੁਦਾਇਆ, ਮੈਂ ਤੇਰੇ ਰੂਹ ਤੋਂ ਨੱਸ ਕੇ ਕਿਤੇ ਵੀ ਨਹੀਂ ਜਾ ਸਕਦਾ। ਕਹਿੰਦਾ, ਜੇ ਮੈਂ ਉਕਾਬ ਦੇ ਖੰਭ ਲਾ ਕੇ ਉੱਡ ਜਾਵਾਂ ਤੇ ਤਾਂ ਵੀ ਤੂੰ ਮੈਨੂੰ ਫੜ ਸਕਦਾ। ਕਹਿੰਦਾ, ਜੇ ਮੈਂ ਪਤਾਲ ਦੇ ਵਿੱਚ ਉਤਰ ਜਾਵਾਂ ਤੇ ਤਾਂ ਵੀ ਤੇਰਾ ਹੱਥ ਮੈਨੂੰ ਖਿੱਚ ਕੇ ਲੈ ਆਵੇਗਾ। ਇਸ ਲਈ ਮੈਂ ਤੇਰੀ ਹਜ਼ੂਰੀ ਤੋਂ ਕਿਤੇ ਵੀ ਨੱਸ ਨਹੀਂ ਸਕਦਾ। ਮੇਰੇ ਅਪਰਾਧਾਂ ਨੂੰ ਮਾਫ ਕਰ। ਜੋ ਗਲਤੀ ਮੇਰੇ ਕੋਲ ਹੋ ਗਈ ਹੈ ਖੁਦਾ, ਉਹਨਾਂ ਦੇ ਮੈਨੂੰ ਮਾਫੀ ਤੂੰ ਦੇ। ਉਹ ਲਿਖਿਆ ਕਿ ਜਦੋਂ ਦਾਊਦ ਨੇ ਰੋ ਰੋ ਕੇ ਖੁਦਾ ਦੇ ਅਗਾੜੀ ਮਿੰਨਤ ਤੇ ਫਰਿਆਦ ਕੀਤੀ ਔਰ ਖੁਦਾ ਨੇ ਉਸ ਦੀ ਗਲਤੀ ਨੂੰ ਮਾਫ ਕੀਤਾ। ਅੱਜ ਵੀ ਉਹੀ ਪਰਮੇਸ਼ਵਰ ਹੈ, ਜੋ ਕੋਈ ਵੀ ਆਪਣੀਆਂ ਗਲਤੀਆਂ ਨੂੰ ਮੰਨ ਕੇ ਉਹਦੇ ਕੋਲੋਂ ਮਾਫੀ ਮੰਗਦਾ, ਪ੍ਰਭੂ ਉਹਦੇ ਤੇ ਆਪਣਾ ਰਹਿਮ ਕਰਦਾ। ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਇੱਕ ਭਜਨ ਹੋਰ ਗਾਵਾਂਗੇ।
ਸਭ ਆਪਣੇ ਦਿਲ ਤੋਂ, ਆਪਣੇ ਰੂਹ ਤੋਂ ਗਾ ਕੇ ਉਸ ਪਰਮੇਸ਼ਵਰ ਦੀ ਹਮਦ ਸਨਾ ਤਾਰੀਫ ਤੇ ਵਡਿਆਈ ਕਰਾਂਗੇ। ਉਸ ਖੁਦਾਵੰਦ ਦੇ ਪਵਿੱਤਰ ਆਤਮਾ ਦੀ ਸਹਾਇਤਾ ਨੂੰ ਮੰਗਾਂਗੇ ਕਿ ਖੁਦਾ, ਅਸੀਂ ਆਪਣੇ ਆਪ ਤੋਂ ਕੁਝ ਨਹੀਂ ਕਰ ਸਕਦੇ, ਇਹ ਤੇਰਾ ਆਤਮਾ ਹੀ ਹੈ ਜਿਹੜਾ ਸਾਡੀ ਅਗਵਾਈ ਕਰਦਾ ਤੇ ਅਸੀਂ ਤੇਰੇ ਨਾਮ ਦੇ ਵਿੱਚ ਚੱਲ ਫਿਰ ਸਕਦੇ ਹਾਂ। ਆਈਏ ਸਭ ਮਿਲ ਕੇ ਖੁਦਾ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਵਾਂਗੇ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਮੈਨੂੰ ਹਰ ਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਉਹ ਗੱਲਾਂ ਕਰਦਾ, ਗੱਲਾਂ ਕਰਦਾ ਮੇਰੇ ਨਾਲ ਰੂਬਰੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਮੈਨੂੰ ਹਰ ਦਮ ਸੰਭਾਲੇ ਸਦਾ, ਮੈਨੂੰ ਹਰ ਦਮ ਸੰਭਾਲੇ ਸਦਾ, ਮੈਨੂੰ ਹਰ ਦਮ ਸੰਭਾਲੇ ਸਦਾ, ਮੈਨੂੰ ਹਰ ਦਮ ਸੰਭਾਲੇ ਸਦਾ। ਕਿੰਨਾ ਸੋਹਣਾ ਮੇਰਾ ਰਹਿਨੁਮਾ, ਕਿੰਨਾ ਸੋਹਣਾ ਮੇਰਾ ਰਹਿਨੁਮਾ, ਕਿੰਨਾ ਸੋਹਣਾ ਮੇਰਾ ਰਹਿਨੁਮਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਗੱਲਾਂ ਕਰਦਾ, ਗੱਲਾਂ ਕਰਦਾ, ਗੱਲਾਂ ਕਰਦਾ ਮੇਰੇ ਨਾਲ ਰੂਬਰੂ, ਉਹ ਗੱਲਾਂ ਕਰਦਾ ਮੇਰੇ ਨਾਲ ਰੂਬਰੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਸੁੱਚੇ ਬੋਲਾਂ ਨਾਲ ਬੋਲੇ ਜਦੋਂ, ਸੁੱਚੇ ਬੋਲਾਂ ਨਾਲ ਬੋਲੇ ਜਦੋਂ, ਸੁੱਚੇ ਬੋਲਾਂ ਨਾਲ ਬੋਲੇ ਜਦੋਂ, ਭੇਦ ਗਹਿਣੇ ਉਹ ਖੋਲੇ ਉਦੋਂ, ਭੇਦ ਗਹਿਣੇ ਉਹ ਖੋਲੇ ਉਦੋਂ, ਕਿੰਨੀ ਮਿੱਠੜੀ, ਕਿੰਨੀ ਮਿੱਠੜੀ, ਕਿੰਨੀ ਮਿੱਠੜੀ, ਕਿੰਨੀ ਮਿੱਠੜੀ ਉਹਦੀ ਖੁਸ਼ਬੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਮੈਨੂੰ ਹਰ ਦਮ ਸੰਭਾਲੇ ਸਦਾ, ਮੈਨੂੰ ਹਰ ਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ, ਕਿੰਨਾ ਸੋਹਣਾ ਮੇਰਾ ਰਹਿਨੁਮਾ, ਗੱਲਾਂ ਕਰਦਾ, ਗੱਲਾਂ ਕਰਦਾ ਮੇਰੇ ਨਾਲ ਰੂਬਰੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਓ ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਵਸੇ ਦਿਲ ਵਿੱਚ ਤੇਰਾ ਪਾਕ ਰੂਹ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਬਾਣੀ ਵਿੱਚੋਂ ਯਕੂਬ ਦੇ ਦੁਆਰਾ ਭਜਨ ਸੁਣਿਆ, ਵਸੇ ਰੂਹ ਤੇਰਾ। ਜਦੋਂ ਦਿਲ ਦੇ ਵਿੱਚ ਪਰਮੇਸ਼ਰ ਦਾ ਆਤਮਾ ਵਸਦਾ ਤੇ ਫਿਰ ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿੰਦੀ ਤੇ ਬੰਦੇ ਦੇ ਕੋਈ ਵੀ ਦਿਲ 'ਚ ਮਾੜਾ ਖਿਆਲ ਨਹੀਂ ਰਹਿੰਦਾ। ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਭਜਨ ਸੁਣਿਆ ਹੈ। ਅੱਜ ਵੀ ਅਸੀਂ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਤੇ ਜਾਵਾਂਗੇ, ਭੈਣ ਰਾਣੀ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ। ਉਹਨਾਂ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਦੇ ਜੋ ਜਾਨ ਨਗਰ ਤੋਂ ਬੱਚੇ ਨੇ, ਰੀਤੂ ਨਾਲ ਮਿਲ ਕੇ ਇੱਕ ਭਜਨ ਬੋਲਾਂਗੇ।
ਹਾਲੇਲੂਇਆ। ਅਸੀਂ ਸਾਰੇ ਆਪਣੇ ਅੱਖਾਂ ਨੂੰ ਬੰਦ ਕਰੀਏ, ਯਹੋਵਾ ਪਰਮੇਸ਼ਰ ਨੂੰ ਯਾਦ ਕਰੀਏ, ਕਿਉਂਕਿ ਮਾਫੀ ਮੰਗਣ ਦੇ ਦਿਨ ਹੈ।
ਹਾਲੇਲੂਇਆ।
ਜਿਹੜਾ ਵੀ ਇਨਸਾਨ ਗੁਨਾਹ ਗਲਤੀਆਂ ਦਾ ਪੁਤਲਾ ਵਾ, ਜੋ ਵੀ ਗੁਨਾਹ ਗਲਤੀਆਂ ਹੋਈਆਂ ਨੇ, ਇਹ ਪਵਿੱਤਰ ਘਰ ਵਿੱਚ ਆ ਕੇ ਸਭ ਜਣੇ ਆਪਣੇ ਦਿਲਾਂ ਨੂੰ ਖੋਲ ਕੇ, ਹੱਥਾਂ ਨੂੰ ਜੋੜ ਕੇ ਅਕਾਲ ਪੁਰਖ ਨੂੰ ਯਾਦ ਕਰੀਏ ਤੇ ਆਪਣੇ ਪਾਪਾਂ ਦੀ ਮਾਫੀ ਮੰਗੀਏ। ਕਦੂਸ ਕਦੂਸ ਖੁਦਾਵੰਦ ਖੁਦਾ, ਕਦੂਸ ਕਦੂਸ ਖੁਦਾਵੰਦ।